ਤੇ ਪ੍ਰਸ਼ਾਸਨ ਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਅਸੀਂ ਕਿ ਜਿਹੜੀ ਗਲਤੀ ਤੁਸੀਂ ਛੱਬੀ ਤਰੀਕ ਨੂੰ ਇੱਕ ਵਾਰ ਕਰ ਲਈ ਆ ਸਾਡੇ ਜਰਨੈਲ ਤੱਕ ਹੱਥ ਪਾਉਣ ਦੀ, ਕਦੇ ਵੀ ਭੁਲੇਖਾ ਜਿਹੜਾ ਤੁਹਾਡੇ ਦਿਮਾਗ 'ਚ ਆ ਉਹਨੂੰ ਇੱਥੇ ਹੀ ਨੱਪ ਲਓ। ਇਹ ਨਾ ਹੋਵੇ ਕਿ ਤੁਹਾਨੂੰ, ਕਿਉਂਕਿ ਇਸ ਵਾਰ ਅਸੀਂ ਆਪਦੇ ਘਰੇ, ਅਸੀਂ ਸਾਡੀ ਨੌਜਵਾਨੀ ਜਾਂ ਸਾਡੇ ਬਜ਼ੁਰਗ ਆਪਦੇ ਘਰਾਂ ਦੇ ਵਿੱਚ ਦੱਸ ਕੇ ਆਏ ਆ ਵੀ ਜਾਂ ਤਾਂ ਅਸੀਂ ਫਤਿਹ ਕਰਕੇ ਆਵਾਂਗੇ ਜਾਂ ਅਸੀਂ ਉੱਥੋਂ ਡੱਬਿਆਂ 'ਚ ਪੈ ਕੇ ਆਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਸ ਵੇਲੇ ਖਨੌਰੀ ਬਾਰਡਰ ਤੋਂ ਤੁਹਾਨੂੰ ਇੱਕ ਵੀਰ ਨਾਲ ਮਿਲਾਉਣ ਲੱਗੇ ਆ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਆਪਣੇ ਜਾਨ ਦੀ ਬਾਜੀ ਕਿਸਾਨੀ ਲਈ ਲਾ ਕੇ ਬੈਠੇ, ਸਾਰੇ ਵਰਗਾਂ ਲਈ ਲਾ ਕੇ ਬੈਠੇ ਆ। ਉਹਨਾਂ ਦੀ ਅਗਲੀ ਪੀੜ੍ਹੀ, ਉਹਨਾਂ ਦੇ ਪੁੱਤਰ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਬਾਈ ਜੀ ਇੱਥੇ ਸੇਵਾ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਬਾਈ ਜੀ, ਪਹਿਲਾਂ ਤਾਂ ਸੰਗਤ ਨੂੰ ਸਭ ਤੋਂ ਪਹਿਲਾਂ ਦੱਸੋ ਵੀ ਇਸ, ਅ, ਡੱਲੇਵਾਲ ਸਾਹਿਬ ਦੀ ਸਿਹਤ ਹੁਣ ਕਿੱਦਾਂ ਹੈ ਜੀ?
ਦੇਖੋ ਜੀ, ਸਿਹਤ ਜਿੱਦਾਂ ਆਪਾਂ ਨੂੰ ਪਤਾ ਕਿ ਹੁਣ ਅੱਜ ਮਹੀਨਾ ਹੋ ਗਿਆ ਹਨਾ, ਸਿਹਤ ਤਾਂ ਵੀਕ ਹੈ, ਸਿਹਤ ਨੈਚੁਰਲ ਗੱਲ ਆ, ਵੀਕਨੈਸ ਹਨਾ, ਪੋਟਾਸ਼ੀਅਮ ਵਗੈਰਾ ਸੋਡੀਅਮ ਸਾਰਾ ਥੱਲੇ ਆ, ਡਿਪ ਆ ਹਨਾ, ਤੇ ਵੀਕਨੈਸ ਤਾਂ ਹੈਗੀ ਆ। ਪਰ ਜਿਹੜੀ ਗੱਲ ਆ, ਮੇਨ ਚੀਜ਼ ਆ ਜਿਹੜੀ ਨੋਟਿਸ ਕਰਨ ਵਾਲੀ ਆ, ਉਹ ਆ ਉਹਨਾਂ ਦਾ ਜਜ਼ਬਾ ਹਨਾ। ਕੱਲ ਵੀ ਆਪਾਂ ਸਾਰਿਆਂ ਨੇ ਦੇਖਿਆ ਕਿ ਆਪਣੇ ਜਦੋਂ ਸੰਗਤ ਨੂੰ ਉਹਨਾਂ ਨੇ ਬੋਲਿਆ ਜਦੋਂ ਹਨਾ, ਉਹ ਚੀਜ਼ ਆਪਾਂ ਨੂੰ ਮੰਨ ਲਓ ਵੀ ਜਿਹੜਾ ਉਹਨਾਂ ਨੇ ਪਹਿਲੇ ਦਿਨ ਤੋਂ ਇੱਕ ਚੀਜ਼ ਰੱਖੀ ਆ ਹਨਾ, ਬਾਰ ਸੈੱਟ ਕੀਤਾ ਹੋਇਆ ਆਪਣੇ ਜਜ਼ਬੇ ਦਾ, ਉਹ ਮੰਨ ਕੇ ਚੱਲੋ ਉਸ ਤੋਂ ਅੱਪ ਗਿਆ, ਡਾਊਨ ਨਹੀਂ ਆਇਆ ਹੈਗਾ। ਅੱਜ ਵੀ ਆਪਣੀ ਸੰਗਤ ਨੂੰ ਜਾਂ ਮੰਨ ਲਓ ਜੋ ਵੀ ਉਹਨਾਂ ਕੋਲੇ ਜਾਂਦੇ ਆ ਹਨਾ, ਉਹ ਉਹਨਾਂ ਦੇ ਮੋਢੇ ਤੇ ਹੱਥ ਰੱਖ ਕੇ ਇਹੀ ਗੱਲ ਕਹਿੰਦੇ ਵੀ ਮੈਂ ਚੜ੍ਹਦੀ ਕਲਾ ਜਾਂ ਮੋਰਚਾ ਜਿੱਤਾਂਗੇ, ਹਰ ਹਾਲਤ ਜਿੱਤਾਂਗੇ। ਤੇ ਅਸੀਂ ਉਹਨਾਂ ਦੇ ਜਜ਼ਬੇ ਨਾਲ ਚੱਲਣਾ ਹੈ ਹਨਾ। ਜਦੋਂ ਆਪਣਾ ਜਰਨੈਲ ਆ ਜਿਹੜਾ ਉਹ ਚੜ੍ਹਦੀ ਕਲਾ 'ਚ ਹੈ ਤੇ ਸੰਗਤ ਆ ਜਿਹੜੀ ਉਹਦੀ ਫੌਜ ਆ ਉਹ ਕਿਵੇਂ ਢਹਿੰਦੀ ਕਲਾ ਦੀ ਗੱਲ ਕਰ ਸਕਦੇ ਆ ਹਨਾ। ਤੇ ਇਹ ਜ਼ਿਆਦਾ ਜ਼ਰੂਰੀ ਆ ਆਪਣੇ ਵਾਸਤੇ। ਵੀਕਨੈਸ ਆ ਜਿਹੜੀ ਉਹ ਵਾਹਿਗੁਰੂ ਕਿਰਪਾ ਕਰਨ ਜਦੋਂ ਅਸੀਂ ਇੱਥੋਂ ਮੋਰਚਾ ਫਤਿਹ ਕਰਕੇ ਜਾਵਾਂਗੇ, ਵੀਕਨੈਸ ਆ ਜਿਹੜੀ ਉਹ ਆਪਾਂ ਆਪਣੇ ਘਰੇ ਜਾ ਕੇ ਜਿਹੜਾ ਉਹਨਾਂ ਨੂੰ ਰਿਕਵਰ ਕਰ ਲੈਣਾ ਉਹਨਾਂ ਨੇ।
ਤੇ ਵੀਰ ਜੀ, ਅਹ ਮੈਂ ਇੱਕ ਹੋਰ ਤੁਹਾਡੇ ਤੋਂ ਗੱਲ ਪੁੱਛਣਾ ਚਾਹੁੰਦਾ, ਜਿੱਦਾਂ ਵੀ ਮੰਨ ਲਓ ਸਰਕਾਰ ਨਹੀਂ ਮੰਨਦੀ ਤੇ ਅਹ, ਰੱਬ ਨਾ ਕਰੇ ਕੋਈ ਉਦਾਂ ਦੀ ਗੱਲਬਾਤ ਹੋ ਜਾਵੇ, ਸਥਿਤੀ ਕੰਟਰੋਲ ਤੋਂ ਬਾਹਰ ਹੋ ਜਾਵੇ, ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪਹਿਲੀ ਤਾਂ ਗੱਲ ਆ ਵੀਰੇ, ਸਰਕਾਰ ਨੂੰ ਮੰਨਣਾ ਹੀ ਪੈਣਾ, ਠੀਕ ਆ। ਸਾਡੇ ਵਾਸਤੇ ਐਮਐਸਪੀ ਦੀ ਗਰੰਟੀ ਕਾਨੂੰਨ ਆ ਜਿਹੜਾ ਉਹ ਇੰਨਾ ਕੁ ਜ਼ਿਆਦਾ ਜ਼ਰੂਰੀ ਹੈ ਕਿ ਸਾਡੇ ਵਾਸਤੇ ਜਿੱਤ ਤੋਂ ਬਿਨਾਂ ਹੋਰ ਰਾਹ ਹੀ ਹੈ ਨਹੀਂ ਕੋਈ। ਅਸੀਂ ਇੱਥੋਂ ਜਾਣਾ ਹੀ ਜਿੱਤ ਕੇ ਹੈ, ਠੀਕ ਹੈ। ਸਾਡੇ ਕੋਲੇ ਉਹ ਜਿਹੜੀ ਉਹ ਗੱਲ ਹੈ ਨਾ, ਉਹ ਗੱਲ ਸਾਡੇ ਕੋਲੇ ਹੈ ਹੀ ਨਹੀਂ ਕਿ ਸਰਕਾਰ ਮੰਨੂਗੀ ਨਹੀਂ। ਇਹ ਅਸੀਂ ਦੇਖਣਾ ਵੀ ਸਾਡੀਆਂ ਉੱਥੇ ਸ਼ਹਾਦਤਾਂ ਕਿੰਨੀਆਂ ਹੁੰਦੀਆਂ, ਠੀਕ ਹੈ। ਜਾਣਾ ਅਸੀਂ ਜਿੱਤ ਕੇ ਹੀ ਹੈ। ਤੇ ਜਿਹੜੀ ਸਥਿਤੀ ਆ ਕੰਟਰੋਲ ਤੋਂ ਬਾਹਰ ਹੋਣ ਵਾਲੀ ਗੱਲ ਆ, ਸਾਡੀ ਫੌਜ, ਸਾਡੇ ਜਰਨੈਲ ਦੀ ਫੌਜ ਆ ਜਿਹੜੀ, ਉਹ ਉਹਨਾਂ ਦੇ ਇੱਕ ਇੱਕ ਕਹੇ ਹੋਏ ਅੱਖਰ ਤੇ ਚੱਲਦੀ ਹੈ, ਉਹਨਾਂ ਤੋਂ ਇੱਕ ਪਰਸੈਂਟ ਵੀ ਉਹ ਬਾਹਰ ਨਹੀਂ ਗਏ, ਠੀਕ ਆ। ਜਿੱਦਾਂ ਦਾ ਸਾਨੂੰ ਜਾਬਤਾ ਸਾਡੇ ਜਰਨੈਲ ਬਣਾ ਕੇ ਦੇਣਗੇ, ਸਾਡੀ ਜਥੇਬੰਦੀ ਜਿੱਦਾਂ ਦਾ ਸਾਡਾ ਜਾਬਤਾ ਬਣਾ ਕੇ ਦਊਗੀ, ਅਸੀਂ ਉਸੇ ਤਰ੍ਹਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਹੀ ਚੱਲਣਾ। ਅਸੀਂ ਇੱਕ ਪਰਸੈਂਟ ਵੀ ਇੱਧਰੋਂ ਉੱਧਰ ਨਹੀਂ ਕਰਨਾ, ਕਿਉਂਕਿ ਸਾਨੂੰ ਲਾਅ ਐਂਡ ਆਰਡਰ ਖਰਾਬ ਕਰਨ ਲਈ ਨਹੀਂ, ਅਸੀਂ ਆਪਦੀਆਂ ਮੰਗਾਂ, ਆਪਦੀਆਂ ਜਿਹੜੀਆਂ ਸਾਡੀਆਂ ਮੰਗਾਂ ਉਹ ਮਨਵਾਉਣ ਵਾਸਤੇ ਆਏ ਆ। ਅਸੀਂ ਕੋਈ ਖਰਾਬਾ ਕਰਨ ਜਾਂ ਅਸੀਂ ਉਹ ਚੀਜ਼ਾਂ ਨਹੀਂ ਕਰਨ ਆਏ ਕਿ ਅਸੀਂ ਸਿਰਫ ਆਪਦੀਆਂ ਮੰਗਾਂ ਮਨਵਾਉਣੀਆਂ, ਸਾਡੇ ਆਉਣ ਵਾਲੇ ਬੱਚਿਆਂ ਦੀਆਂ, ਜਿਹੜੀਆਂ ਸਾਡਾ ਆਉਣ ਵਾਲੀ ਨਸਲ ਹੈ, ਅਸੀਂ ਉਹ ਬਚਾਉਣੀ ਹੈ। ਇਸ ਵਾਸਤੇ ਸਾਡਾ ਲਾਅ ਐਂਡ ਆਰਡਰ ਜਿਹੜਾ ਉਹ ਸਾਡੀ ਜਿਹੜੀ ਜਥੇਬੰਦੀ ਵੱਲੋਂ ਜਿਹੜੇ ਸਾਡੇ ਪਾਏ ਹੋਏ ਪੂਰਨੇ ਆ, ਅਸੀਂ ਉਹਨਾਂ ਦੇ ਜਾਬਤੇ ਦੇ ਵਿੱਚ ਰਹਿ ਕੇ ਹੀ ਇਹ ਪ੍ਰੋਟੈਸਟ ਨੂੰ ਅਸੀਂ ਫਤਿਹ ਕਰਕੇ ਜਾਣਾ।
ਤੇ ਜਿੱਦਾਂ ਕਈ ਵੇਲੇ ਰਾਤ ਨੂੰ ਵੀ ਕੋਈ ਨਾ ਕੋਈ ਇਦਾਂ ਦੀ ਦਿੱਕਤ ਆ ਜਾਂਦੀ ਹੈ, ਕਈ ਵੇਲੇ ਉਹ ਜਿਹੜਾ ਪਰਲੀ ਸਾਈਡ ਤੋਂ ਟ੍ਰੈਫਿਕ ਲੰਘਦਾ ਰੋਕ ਦਿੱਤਾ ਜਾਂਦਾ। ਰਾਤੀ ਵੀ ਲਾ ਲਓ ਪੌਣੇ ਕੁ ਦੋ ਵਜੇ ਜਕਾਰੇ ਵੱਜਣੇ ਸ਼ੁਰੂ ਹੋ ਗਏ ਸੀ, ਸਾਰੇ ਟਰਾਲੀਆਂ ਚੋਂ ਬਾਹਰ ਆ ਗਏ ਸੀ, ਜਿਹੜੇ ਮਤਲਬ ਅੱਧੇ ਬਾਹਰ ਡਿਊਟੀਆਂ ਦਿੰਦੇ ਸੀ, ਅੱਧੇ ਅੰਦਰ ਸੀਗੇ।
ਹੂੰ ਹੂੰ ਹੂੰ
ਉਹ ਮਤਲਬ ਤੁਹਾਨੂੰ ਲੱਗਦਾ ਵੀ ਪ੍ਰਸ਼ਾਸਨ ਵੱਲੋਂ ਹਜੇ ਵੀ ਕੋਈ ਨਾ ਕੋਈ ਸ਼ਰਾਰਤ ਕੀਤੀ ਜਾ ਸਕਦੀ ਹੈ?
ਹੂੰ। ਦੇਖੋ, ਪ੍ਰਸ਼ਾਸਨ ਹੈ ਨਾ ਜਿਹੜਾ, ਪ੍ਰਸ਼ਾਸਨ ਤੇ ਇੰਟੈਲੀਜੈਂਸ ਜਿਹੜੀ, ਇਹਨਾਂ ਨੇ ਇਹ ਚੀਜ਼ਾਂ ਜਿਹੜੀਆਂ ਇਹ ਕਰਨੀਆਂ, ਉਹ ਮਾਈਂਡ ਗੇਮਾਂ ਜਿਹੜੀਆਂ ਉਹਨਾਂ ਦੀਆਂ ਉਹਨਾਂ ਨੇ ਕਰਨੀਆਂ ਹੀ ਕਰਨੀਆਂ, ਭਾਵੇਂ ਉਹ ਕੁਝ ਵੀ ਕਹਿ ਲਈਏ ਹਨਾ। ਤੇ ਪਰ ਇਸ ਚੀਜ਼ ਦਾ ਸਾਨੂੰ ਮਤਲਬ ਕਿ ਪ੍ਰਸ਼ਾਸਨ ਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਕਿ ਸਾਡੀ ਜਿਹੜੀ ਫੌਜ ਹੈ, ਸਾਡੇ ਜਿਹੜੇ ਜਰਨੈਲ ਦੀ ਫੌਜ ਹੈ, ਉਹ ਕਦੇ ਵੀ ਢਿੱਲੇ ਨਹੀਂ ਰਹਿੰਦੇ। ਖਾਸ ਕਰਕੇ ਜਿਹੜਾ ਢਾਈ ਤੋਂ ਤਿੰਨ ਵਾਲਾ ਟਾਈਮ ਹੁੰਦਾ ਹਨਾ, ਉਦੋਂ ਨੀਂਦ ਦੇ ਘੇਰੇ ਆ ਉਹ ਜਿਹੜੇ ਬਹੁਤ ਮਜ਼ਬੂਤ ਹੁੰਦੇ ਆ। ਤੇ ਜਦੋਂ ਇੱਕ ਵਾਰੀ ਜੀ ਇਹ ਚੀਜ਼ ਹੋਈ ਆ ਰਾਤ ਹਨਾ, ਜਿਹੜੀ ਪੌਣੇ ਦੋ ਢਾਈ ਦੋ ਦੋ ਢਾਈ ਵਜੇ ਹੋਈ ਆ, ਉਸ ਚੀਜ਼ ਤੋਂ ਇਹ ਸਾਬਤ ਕਰਤਾ ਸਾਡੀ ਫੌਜ ਨੇ ਹਨਾ ਕਿ ਅਸੀਂ ਆਪਦੇ ਜਰਨੈਲ ਲਈ ਹਰ ਹਰ ਵਕਤ ਤਿਆਰ ਬਰ ਤਿਆਰ ਆ ਜਿਹੜਾ ਉਹ ਸਾਡੀ ਫੌਜ ਖੜੀ ਆ। ਇਸ ਚੀਜ਼ ਦਾ ਅਸੀਂ
ਮਤਲਬ ਪੰਜਾਂ ਕੁ ਸਕਿੰਟਾਂ ਵਿੱਚ ਸਾਰੇ ਟਰਾਲੀਆਂ ਤੋਂ ਬਾਹਰ ਆ ਗਏ ਸੀ ਜਿਹੜੇ ਸੁੱਤੇ ਪਏ, ਮੈਂ ਅੱਖੀਂ ਦੇਖੀ ਉਹ ਚੀਜ਼।
ਹੂੰ ਹੂੰ
ਮਤਲਬ ਪੂਰੇ ਜਾਬਤੇ ਦੇ ਵਿੱਚ ਬੰਦੇ ਚੁਕੰਨੇ ਆ ਹਜੇ ਵੀ, ਵੀ ਕੁਝ ਵੀ ਪ੍ਰਸ਼ਾਸਨ ਕਰ ਸਕਦਾ।
ਵੀਰੇ, ਮੈਂ ਨਾ ਅਨਾਉਂਸਮੈਂਟ ਕਰਦਾ ਹੁੰਦਾ ਰਾਤ ਨੂੰ ਗੱਡੀ ਦੇ ਵਿੱਚ ਬੈਠ ਕੇ, ਠੀਕ ਆ। ਸਾਡੇ ਮੰਨ ਲਓ ਵੀ ਅਸੀਂ ਇੱਥੋਂ ਮੁੰਡੇ ਦੋ ਜਾਂਦੇ ਆ ਗੱਡੀ 'ਚ, ਅਸੀਂ ਅਨਾਉਂਸਮੈਂਟਾਂ ਕਰਦੇ ਆ। ਸਾਨੂੰ ਰਾਤ ਨੂੰ ਅਸੀਂ ਮੰਨ ਲਓ ਦਸ ਵਜੇ ਤੋਂ ਲੈ ਕੇ ਪੰਜ, ਸਾਢੇ ਪੰਜ, ਛੇ ਵਜੇ ਤੱਕ ਅਸੀਂ ਅਨਾਉਂਸਮੈਂਟਾਂ ਕਰਦੇ ਆ। ਸਾਨੂੰ ਰਾਤ ਨੂੰ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਹੈ ਜਾਂ ਮੰਨ ਕੇ ਚੱਲੋ ਜਿਹੜੇ ਸਾਡੇ ਬਜ਼ੁਰਗ ਬਾਪੂ ਆ, ਹਰ ਟਰਾਲੀ ਦੇ ਵਿੱਚੋਂ ਨਿਕਲ ਕੇ ਇਹ ਗੱਲ ਹੱਥ ਖੜਾ ਕਰਕੇ ਵੀ ਅਸੀਂ ਬੈਠੇ ਆ, ਅਸੀਂ ਜਾਗਦੇ ਬੈਠੇ ਆ, ਅਸੀਂ ਮੁਸਤੈਦ ਬੈਠੇ ਆ, ਉਹ ਸਾਨੂੰ ਸੁਨੇਹਾ ਦਿੰਦੇ ਆ। ਉਹ ਚੀਜ਼ ਆ ਜਿਹੜੀ ਹੈ ਨਾ, ਉਹ ਚੀਜ਼ ਸਾਨੂੰ ਤਾਂ ਪਤਾ ਹੈ ਨਾ, ਤੇ ਕੱਲ ਇਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਇਹਨਾਂ ਦੀ ਫੌਜ ਆ ਜਿਹੜੀ ਉਹ ਤਿਆਰ ਬਰ ਤਿਆਰ ਪੱਬਾਂ ਭਾਰ ਹੋ ਕੇ ਬੈਠੀ ਆ। ਤੇ ਪ੍ਰਸ਼ਾਸਨ ਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਆ ਅਸੀਂ ਕਿ ਜਿਹੜੀ ਗਲਤੀ ਤੁਸੀਂ ਛੱਬੀ ਤਰੀਕ ਨੂੰ ਇੱਕ ਵਾਰ ਕਰ ਲਈ ਆ ਸਾਡੇ ਜਰਨੈਲ ਤੱਕ ਹੱਥ ਪਾਉਣ ਦੀ, ਕਦੇ ਵੀ ਭੁਲੇਖਾ ਜਿਹੜਾ ਤੁਹਾਡੇ ਦਿਮਾਗ 'ਚ ਆ ਉਹਨੂੰ ਇੱਥੇ ਹੀ ਨੱਪ ਲਓ। ਇਹ ਨਾ ਹੋਵੇ ਕਿ ਤੁਹਾਨੂੰ, ਕਿਉਂਕਿ ਇਸ ਵਾਰ ਅਸੀਂ ਆਪਦੇ ਘਰੇ, ਅਸੀਂ ਸਾਡੀ ਨੌਜਵਾਨੀ ਜਾਂ ਸਾਡੇ ਬਜ਼ੁਰਗ ਆਪਦੇ ਘਰਾਂ ਦੇ ਵਿੱਚ ਦੱਸ ਕੇ ਆਏ ਆ ਵੀ ਜਾਂ ਤਾਂ ਅਸੀਂ ਫਤਿਹ ਕਰਕੇ ਆਵਾਂਗੇ ਜਾਂ ਅਸੀਂ ਉੱਥੋਂ ਡੱਬਿਆਂ 'ਚ ਪੈ ਕੇ ਆਵਾਂਗੇ। ਇਸ ਕਰਕੇ ਅਸੀਂ ਆਪਦੇ ਜਾਬਤੇ 'ਚ ਆਏ ਆ, ਅਸੀਂ ਆਪਦਾ ਪੱਬਾਂ ਭਾਰ ਹੋ ਕੇ ਆਏ ਆ। ਜੇ ਕਿਤੇ ਤੁਸੀਂ ਇੱਕ ਵੀ ਪਰਸੈਂਟ ਉਸ ਗੱਲ ਦਾ ਤੁਹਾਡੇ ਦਿਮਾਗ 'ਚ ਵਹਿਮ ਆ, ਉਹਨੂੰ ਉੱਥੇ ਨੱਪ ਦਿਓ। ਇਹ ਨਾ ਹੋਵੇ ਕਿ ਜੇ ਤੁਸੀਂ ਉਸ ਗੱਲ ਦੇ ਵਿੱਚ ਕਿਤੇ ਇੱਧਰ ਨੂੰ ਪੈਰ ਪੱਟ ਲਿਆ ਤਾਂ ਸਾਡੀ ਫੌਜ ਆ ਜਿਹੜੀ, ਸਾਡੇ ਜਰਨੈਲ ਦੀ ਫੌਜ ਆ, ਇਹਨਾਂ ਦੀਆਂ ਪੁੱਠੀਆਂ ਰੇਸਾਂ ਲਵਾ ਕੇ ਜਿੱਥੋਂ ਆਏ ਆ ਉੱਥੇ ਜਾ ਕੇ ਭੇਜਣਗੇ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਜੇ ਕਿਸੇ ਮਨ ਵਹਿਮ ਆ ਉਹਨੂੰ ਉੱਥੇ ਖਤਮ ਕਰ ਲਓ। ਇਸ ਚੀਜ਼ ਦੇ ਅੱਗੇ ਤੁਹਾਨੂੰ ਅੱਗੇ ਪ੍ਰੋਸੀਜਰ ਕਰਨ ਦੀ ਕੋਈ ਐਡੀ ਜ਼ਰੂਰਤ ਹੈ ਨਹੀਂ, ਕਿਉਂਕਿ ਸਾਡੀ ਫੌਜ ਆ ਜਿਹੜੀ ਅੱਜ ਤੱਕ ਵੀ, ਹੁਣ ਤੱਕ ਵੀ, ਇਹ ਤੋਂ ਅੱਗੇ ਵੀ ਅਸੀਂ ਜਾਬਤੇ ਦੇ ਵਿੱਚ ਰਹਿ ਕੇ ਸ਼ਾਂਤਮਈ ਤਰੀਕੇ ਨਾਲ ਆਪਦਾ ਜਿਹੜਾ ਪ੍ਰੋਟੈਸਟ ਆ ਉਹ ਕਰ ਰਹੇ ਹਾਂ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਬ- ਇੱਧਰ ਬਾਬਾ ਜੀ, ਇਹ ਕਿਹੜੀ ਇਕਾਈ ਹੈ ਜੀ ਆਪਣੀ ਇਹ?
ਇਹ ਇਕਾਈ ਡੱਲੇ ਵਾਲਾ ਜੀ।
ਠੀਕ ਹੈ ਜੀ, ਇਹ ਡੱਲੇਵਾਲ ਅ, ਨਗਰ ਤੋਂ ਆ ਜੀ ਇਹ ਸਾਰੇ ਵੀ। ਅ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਅ, ਕੋਈ ਪੰਜਾਬ ਦੇ ਨੌਜਵਾਨਾਂ ਨੂੰ, ਤੁਸੀਂ ਬਜ਼ੁਰਗ ਆ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਪੰਜਾਬ ਦੇ ਨੌਜਵਾਨ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਦੱਬ ਕੇ ਜਿੰਨਾ ਵੀ ਹੋ ਸਕਦਾ ਖਨੌਰੀ ਬਾਰਡਰ ਪੁੱਜੋ ਤੇ ਆਪਾਂ ਮੋਰਚਾ ਫਤਿਹ ਹੀ ਕਰਕੇ ਜਾਣਾ।
ਆ ਸਾਡਾ ਇਹ ਸਾਡਾ ਮੁੰਡਾ ਜਿਹੜਾ ਇਹ ਸਾਡੀ ਪਿੰਡ ਦੀ ਇਕਾਈ ਦਾ ਜਿਹੜਾ ਇਹ ਜਨਰਲ ਸਕੱਤਰ ਆ ਮੁੰਡਾ।
ਸਾਡਾ ਕੋਈ ਵੀ ਇਹੋ ਜਿਹਾ ਇਰਾਦਾ ਨਹੀਂ।
ਕਿਹੜਾ ਜੀ?
ਆ ਉਹ ਪ੍ਰਧਾਨ ਆ ਸਾਡਾ ਜਿਹੜਾ ਆਹ ਵਾਲਾ ਪ੍ਰਧਾਨ ਆ ਮੁੰਡਾ ਇਕਾਈ ਦਾ।
ਠੀਕ ਹੈ ਜੀ।
ਤੇ ਇਹ ਸਾਡੇ ਜਿਹੜੇ ਉਹ ਸਾਡੇ ਦੋਵੇਂ ਮਤਲਬ ਕਿ ਅਹੁਦੇਦਾਰ ਬੈਠੇ ਆ, ਸਾਡੇ ਜਿਹੜੇ ਨੌਜਵਾਨ ਪੀੜ੍ਹੀ ਦੇ ਜਿਹੜੇ ਅੱਗੇ ਆਉਣ ਵਾਲੇ ਸਾਡੇ ਇਕਾਈ ਦੇ ਮੈਂਬਰ ਆ ਇਹ ਸਾਡੇ। ਤੇ ਦੱਸ ਦਈਏ ਕਿ ਇਹ ਮੁੰਡਾ, ਖਾਸ ਕਰਕੇ ਇਹ ਮੁੰਡਾ ਜਿਹੜਾ ਇਹ ਪਿਛਲੇ ਵੀਹ ਪੱਚੀ ਦਿਨ ਤੋਂ ਲਗਾਤਾਰ ਆਪਦਾ ਕੰਮਕਾਰ ਛੱਡ ਕੇ ਜਿਹੜਾ ਇਸ ਵਕਤ ਇਹ ਖਨੌਰੀ ਤੇ ਆ, ਤੇ ਹਜੇ ਤੱਕ ਮੰਨ ਕੇ ਚੱਲੋ ਇਹਨੇ ਵੀ ਆਪਦੇ ਘਰੇ ਇਹ ਗੱਲਾਂ ਦੱਸ ਕੇ ਆਇਆ ਕਿ ਮੈਂ ਜਿੰਨਾ ਚਿਰ ਮੇਰਾ ਦਾਦਾ, ਇਹਦੇ ਦਾਦਾ ਜੀ ਲੱਗਦੇ ਆ ਡੱਲੇਵਾਲ ਸਾਹਿਬ, ਜਿੰਨਾ ਚਿਰ ਮੇਰਾ ਦਾਦਾ ਉੱਥੋਂ ਅਸੀਂ ਉੱਠ ਕੇ ਫਤਿਹ ਕਰਕੇ ਨਹੀਂ ਆਉਂਦੇ, ਓਨਾ ਚਿਰ ਮੈਂ ਅਸੀਂ ਨਹੀਂ ਇੱਥੋਂ ਆਉਣਾਗਾ, ਤੁਸੀਂ ਆਪਦਾ ਕੰਮ ਕਾਰ ਆ ਜਿਹੜਾ ਉਹ ਆਪ ਸੰਭਾਲੀ ਚੱਲੋ।
ਦੋਸਤੋ, ਅ, ਇੱਥੇ ਅ, ਅੰਦੋਲਨ ਵਿੱਚ ਆਉਣ ਦਾ ਪਤਾ ਕੀ ਫਾਇਦਾ ਹੁੰਦਾ? ਜਿੱਦਾਂ ਨੌਜਵਾਨ ਆਉਂਦੇ ਆ, ਉਹ ਬਜ਼ੁਰਗਾਂ ਤੋਂ ਕੁਝ ਨਾ ਕੁਝ ਇੱਥੋਂ ਸਿੱਖਦੇ ਆ। ਸੋ ਇਹ ਨੌਜਵਾਨ ਕੱਲ੍ਹ ਨੂੰ ਇਹਨਾਂ ਨੇ ਅ, ਪੰਜਾਬ ਸਾਂਭਣਾ ਹੈ, ਮੁਲਕ ਸਾਂਭਣਾ ਹੈ, ਇੱਥੋਂ ਕੁਝ ਬਜ਼ੁਰਗਾਂ ਦੇ ਜਿਹੜੇ ਤਜਰਬੇ ਵਿੱਚੋਂ ਕੁਝ ਗੱਲਾਂ ਸਿੱਖਣਗੇ, ਇਹਨਾਂ ਦੇ ਗਾਹਾਂ ਕੰਮ ਆਉਣਗੀਆਂ। ਸੋ ਸਾਰੇ ਨੌਜਵਾਨਾਂ ਨੂੰ ਮੈਂ ਵੀ ਦਿਲ ਦੀਆਂ ਗਹਿਰਾਈਆਂ ਤੋਂ ਇੱਕ ਅਪੀਲ ਕਰਦਾ ਵੀ ਅ, ਮੋਰਚਿਆਂ ਵਿੱਚ ਆਓ। ਡੱਲੇਵਾਲ ਸਾਹਿਬ ਨੇ ਆਪਣੀ ਜਾਨ ਦੀ ਬਾਜੀ ਜਿਹੜੀ ਤੁਹਾਡੇ ਕਾਰਨ ਲਾਈ ਆ, ਉਹ ਇਕੱਲੇ ਦਾ ਕਿਸੇ ਦਾ ਮਸਲਾ ਨਹੀਂ ਹੈਗਾ, ਕਿਸੇ ਯੂਨੀਅਨ ਦਾ ਇਕੱਲੀ ਦਾ ਨਹੀਂ ਮਸਲਾ ਹੈਗਾ, ਇਹ ਮਸਲਾ ਪੂਰੇ ਅ, ਸਾਰੇ ਵਰਗਾਂ ਦਾ, ਆਮ ਤਬਕੇ ਦਾ ਮਸਲਾ ਆ। ਹਿੰਦੂ, ਮੁਸਲਿਮ, ਸਿੱਖ ਲੜਾਈ, ਸ- ਲ- ਅ, ਈਸਾਈ ਜਿਹੜਾ ਸਭ ਦੀ ਲੜਾਈ ਆ ਇਹ, ਅ, ਜਿਹੜੀ ਅ, ਵੱਡੇ ਕਾਰਪੋਰੇਟ ਘਰਾਣਿਆਂ ਨਾਲ ਸਾਡੀ ਚੱਲ ਰਹੀ ਆ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਮੈਂ ਤੁਹਾਡੇ ਤੋਂ ਆਗਿਆ ਮੰਗਦਾ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।